ਵਿਆਹ ਵਾਲੇ ਮੁੰਡੇ ਨੂੰ ਹਮੇਸ਼ਾ ਵੱਡੀ ਭਾਬੀ ਸੁਰਮਾ ਕਿਉਂ ਪਾਉਂਦੀ ਆ? ਅੱਜ ਕੱਲ੍ਹ ਜਦੋਂ ਵੀ ਸੁਰਮਾ ਪਾਇਆ ਜਾਂਦਾ, ਕਈ ਤਰ੍ਹਾਂ ਦੇ ਹਾਸੇ ਮਜ਼ਾਕ ਟਿੱਚਰ ਕੀਤੀਆਂ ਜਾਂਦੀਆਂ ਨੇ ਕਿ ਵੱਡੀ ਭਾਬੀ ਲੱਭ ਕੇ ਲਿਆਓ, ਸੁਰਮਾ ਪਾਵੇ ਵਿਆਹ ਵਾਲੇ ਮੁੰਡੇ ਨੂੰ। ਆਖਰਕਾਰ ਕਿਉਂ ਇਹ ਰਸਮ ਕਿਉਂ ਸ਼ੁਰੂ ਹੋਈ, ਇਹਦਾ ਕੀ ਮਤਲਬ ਆ ਕਿ ਜਾਂ ਖਾਲੀ ਅਸੀਂ ਰੌਲੇ ਰੱਪੇ 'ਚ ਹੀ ਪਾ ਕੇ ਰੱਖ ਦਿੱਤੀ ਕਿ ਮੁੰਡੇ ਦੀ ਹੁਣ ਘੋੜੀ 'ਤੇ ਮੁੰਡਾ ਚੜ੍ਹਨ ਲੱਗਾ ਤੇ ਭਾਬੀ ਆਵੇਗੀ ਤੇ ਸੁਰਮਾ ਪਾ ਦੇਵੇਗੀ। ਆਖਰਕਾਰ ਜੇ ਇਹ ਰਸਮ ਸ਼ੁਰੂ ਹੋਈ ਹੋਏਗੀ ਤਾਂ ਸਾਡੇ ਵੱਡਿਆਂ ਨੇ ਕੋਈ ਚੰਗਾ ਸੋਚ ਕੇ ਹੀ ਸ਼ੁਰੂ ਕੀਤੀ ਹੋਵੇਗੀ। ਤੇ ਜੇ ਉਹਦੇ ਆਪਾਂ ਖੋਜ ਕਰ ਲਈਏ ਤੇ ਸਾਨੂੰ ਇੰਨੇ ਵਧੀਆ ਚੰਗੇ ਨਤੀਜੇ ਲੱਭਦੇ ਨੇ ਕਿ ਆਪਾਂ ਹੈਰਾਨ ਹੋ ਜਾਂਦੇ ਹਾਂ ਕਿ ਸਾਡੇ ਵੱਡਿਆਂ ਦੀ ਏਡੀ ਵੱਡੀ ਸੋਚ ਸੀ, ਸਾਡੇ ਵੱਡੇ ਇੰਨੇ ਚੰਗੀ ਸੋਚ ਦੇ ਮਾਲਕ ਸਨ, ਅਸੀਂ ਤਾਂ ਉਹਨਾਂ ਦੇ ਪੈਰਾਂ ਵਰਗੇ ਵੀ ਨਹੀਂ ਰਹਿ ਗਏ, ਅਸੀਂ ਤਾਂ ਸਿਰਫ ਉਹਨੂੰ ਟਿੱਚਰਾਂ ਮਜ਼ਾਕਾਂ 'ਚ ਹੀ ਲੈ ਲਿਆ। ਹੁਣ ਇੱਥੇ اک ਗਲ ਹੋਰ ਵੀ ਆ ਕਿ ਪਹਿਲਾ ਸਵਾਲ ਇਹ ਖੜ੍ਹਾ ਹੁੰਦਾ ਕਿ ਵੱਡੀ ਭਾਬੀ ਹਮੇਸ਼ਾ ਦੇਵਰ ਦੇ ਹੀ ਸੁਰਮਾ ਕਿਉਂ ਪਾਉਂਦੀ ਆ, ਕਦੀ ਜੇਠ ਦੇ ਸੁਰਮਾ ਨਹੀਂ ਪਾਉਂਦੀ? ਇਹ ਵੀ ਸਵਾਲ ਇੱਕ ਬੜਾ ਹੀ ਜ਼ਰੂਰੀ ਆ। ਤੇ ਬਾਕੀ ਭਾਬੀਆਂ ਤੇ ਜਿਹੜੀਆਂ ਨੇ ਉਹ ਵੇਖੋ ਵੇਖੀ ਅਸੀਂ ਰਸਮ ਸ਼ੁਰੂ ਕਰ ਦਿੱਤੀ। ਹੋ ਸਕਦਾ ਕਿ ਬਾਕੀ ਭਾਬੀਆਂ ਸੁਰਮਾ ਨਾ ਪਾਉਂਦੀਆਂ ਹੋਣ, ਹਮੇਸ਼ਾ ਵੱਡੀ ਭਾਬੀ ਨੂੰ ਹੀ ਸੁਰਮਾ ਪਾਉਣ ਦੀ ਕਿਹਾ ਜਾਂਦਾ ਆ। ਅੱਜ ਵੀ ਜੇ ਸਾਡੇ ਆਲੇ ਦੁਆਲੇ ਜੇ ਕਿਸੇ ਦੀ ਭਰਜਾਈ ਨਾ ਹੋਵੇ ਤੇ ਕਹਿਣਗੇ, ਵੱਡੀ ਭਾਬੀ ਵੇਖੋ ਕਿਹੜੀ ਲਾਗੇ ਆ, ਉਹ ਆ ਕੇ ਸੁਰਮਾ ਪਾਵੇਗੀ ਤੇ ਚੰਗਾ ਹੋਊਗਾ, ਸ਼ਗਨ ਹੋਊਗਾ, ਇਹ ਚੰਗੀ ਗੱਲ ਆ। ਜੇ ਨਹੀਂ ਪਾਇਆ ਜਾਊਗਾ ਤੇ ਇਹਨੂੰ ਬੁਰਾ ਮੰਨਿਆ ਜਾਂਦਾ ਕਿ ਕੋਈ ਭਾਬੀ ਨਹੀਂ ਲੱਭੀ ਸੁਰਮਾ ਪਾਉਣ ਨੂੰ। ਹੁਣ ਸਵਾਲ ਖੜ੍ਹਾ ਇਹ ਹੁੰਦਾ ਕਿ ਇਹ ਰਸਮ ਅੱਜ ਨਹੀਂ ਸ਼ੁਰੂ ਹੋਈ, ਇਹਨੂੰ ਕਈ ਸਾਲ ਹੋ ਗਏ ਆ, ਯਾਨੀ ਕਿ ਕਈ ਮੰਨ ਲਓ 500, 700, 1000 ਸਾਲ ਤੋਂ ਵੀ ਪਹਿਲਾਂ ਦੀ ਇਹ ਰਸਮ ਹੋਵੇਗੀ। ਉਹਦਾ ਕਾਰਨ ਕੀ ਸੀ ਕਿ ਪਿਛਲਿਆਂ ਸਮਿਆਂ ਦੇ ਵਿੱਚ ਲੋਕਾਂ ਦੇ ਬਹੁਤ ਸਾਰੇ ਧੀਆਂ ਪੁੱਤਰ ਹੁੰਦੇ ਸਨ। ਜਿਵੇਂ ਕਿਸੇ ਪਰਿਵਾਰ ਦੇ ਵਿੱਚ ਜਿੱਥੇ ਕੁੜੀ ਨੇ ਵਿਆਹੁਣ ਜਾਣਾ, ਵਿਆਹੀ ਹੁੰਦੀ ਸੀ, ਉਹਦੇ ਪੰਜ ਸੱਤ ਜਿਹੜੇ ਹੀ ਦੇਰ ਜੇਠ ਹੋਣੇ, ਪੰਜ ਸੱਤ ਉਹਦੀਆਂ ਨਨਾਣਾਂ ਹੋਣੀਆਂ, ਯਾਨੀ ਕਿ ਕਾਫੀ ਵੱਡਾ ਪਰਿਵਾਰ, ਯਾਨੀ ਕਿ ਸੱਤ ਤੋਂ ਲੈ ਕੇ 10-12 ਤਾਂ ਆਮ ਹੀ ਹੁੰਦੇ ਸੀ। ਉਹਦਾ ਕਾਰਨ ਇਹ ਹੁੰਦਾ ਸੀ ਕਿ ਉਹਨਾਂ ਦਿਨਾਂ ਦੇ ਵਿੱਚ ਕੋਈ ਡਾਕਟਰੀ ਇਲਾਜ ਨਹੀਂ ਸੀ ਹੁੰਦਾ। ਬਹੁਤ ਸਾਰੇ ਲੋਕ ਉਮਰ ਤੋਂ ਪਹਿਲਾਂ ਮਰ ਜਾਂਦੇ ਸਨ ਕਿਸੇ ਨਾ ਕਿਸੇ ਬਿਮਾਰੀ ਕਾਰਨ, ਤੇ ਪਰਿਵਾਰ ਇਸ ਕਰਕੇ ਵੱਡੇ ਹੁੰਦੇ ਸੀ। ਤੇ ਜਿਨ੍ਹਾਂ ਦੇ ਬਚ ਜਾਂਦੇ ਸੀ ਤਾਂ ਫਿਰ ਕਈ ਵਾਰਾਂ ਜਿਹੜਾ ਹੁੰਦਾ ਸੀ, ਜਿਹੜਾ ਦੇਰ ਹੁੰਦਾ ਸੀ, ਛੋਟਾ ਦੇਰ, ਜਿਹੜੀ ਕੋਈ ਭਰਜਾਈ ਵਿਆਹ ਕੇ ਘਰ ਆਈ ਹੁੰਦੀ, ਕਈ ਵਾਰਾਂ ਉਹ ਇੱਕ ਹੀ ਉਮਰ ਦੇ ਹੁੰਦੇ ਸਨ ਜਾਂ ਛੋਟੇ ਹੁੰਦੇ ਸਨ। ਕਹਿਣ ਤੋਂ ਭਾਵ ਕਿ ਉਹ ਵੱਡਾ ਭਰਾ ਪਹਿਲਾਂ ਵਿਆਹਿਆ ਜਾਣਾ ਤੇ ਫਿਰ ਵੀ ਘਰ ਦੇ ਵਿੱਚ ਜਨਰੇਸ਼ਨ ਪੈਦਾ ਹੁੰਦੀ ਰਹਿਣੀ, ਐਵੇਂ ਸਿਸਟਮ ਹੁੰਦਾ ਸੀ। ਤੇ ਜਿਹੜੀ ਵੱਡੀ ਭਰਜਾਈ ਹੁੰਦੀ ਸੀ, ਉਹ ਹਮੇਸ਼ਾ ਮਾਵਾਂ ਵਰਗੀ ਹੁੰਦੀ ਸੀ। ਇੱਥੇ ਬੜੀ ਸੋਹਣੀ ਰਸਮ, ਇਹ ਗੱਲ ਨੂੰ ਸਮਝਣਾ ਪਊਗਾ ਕਿ ਵੱਡੀ ਭਾਬੀ ਨੂੰ ਮਾਂ ਦਾ ਰੁਤਬਾ ਦਿੱਤਾ ਜਾਂਦਾ ਸੀ। ਉਹ ਛੋਟੇ ਦੇਵਰਾਂ ਨੂੰ ਪੁੱਤਾਂ ਵਾਂਗੂ ਪਾਲਦੀਆਂ ਸੀ, ਪੁੱਤਾਂ ਵਾਂਗੂ ਉਹਨਾਂ ਨੂੰ ਤਿਆਰ ਕਰਨਾ, ਸਿਰ ਵਾਹੁਣਾ, ਉਹਨਾਂ ਦੇ ਰੱਖ ਰਖਾਓ ਕਰਨਾ, ਖਾਣਾ ਖਵਾਉਣਾ। ਉਦੋਂ ਸਾਡੇ ਲੋਕਾਂ ਦਾ ਕਿਰਦਾਰ ਬੜਾ ਹੀ ਉੱਚਾ ਸੀ, ਬੜੀ ਉੱਚੀ ਸੁੱਚੀ ਸੋਚ ਹੁੰਦੀ ਸੀ ਦੇਵਰਾਂ ਦੀ ਵੀ ਤੇ ਭਰਜਾਈ ਦੀ ਵੀ। ਉਹ ਲੋਕ ਇੱਕ ਮਾਂ ਪੁੱਤ ਵਾਂਗੂ ਜੀਵਨ ਬਸਰ ਕਰਦੇ ਹੁੰਦੇ ਸੀ। ਤਾਂ ਫਿਰ ਉਹ ਕੀ ਹੁੰਦਾ ਸੀ, ਜਦੋਂ ਬੱਚੇ ਨੂੰ ਵੱਡਾ ਕਰਕੇ ਪਾਲਿਆ ਹੁੰਦਾ ਸੀ ਵੱਡੀ ਭਰਜਾਈ ਨੇ ਪੁੱਤਾਂ ਵਾਂਗੂ, ਫਿਰ ਉਹਨੂੰ ਅਧਿਕਾਰ ਦਿੱਤਾ ਗਿਆ ਕਿ ਤੂੰ ਹੁਣ ਇਹਦੀ ਇਹ ਰਸਮ ਤੈਨੂੰ ਦਿੱਤੀ ਜਾਵੇਗੀ, ਜਦੋਂ ਮੁੰਡਾ ਨਹਾ ਧੋ ਲਵੇਗਾ, ਸਭ ਕੁਛ ਕਰ ਲਏ ਤੇ ਸੁਰਮਾ ਪਾਉਣਾ।
Surma ਇਸ ਕਰਕੇ ਪਾਇਆ ਜਾਂਦਾ ਸੀ ਕਿ ਸੁਰਮਾ ਪਹਿਲੇ ਸਮਿਆਂ ਦੇ ਵਿੱਚ ਅੱਖ ਵਿੱਚ ਸੁਰਮਾ ਪਾਉਣ ਦੇ ਨਾਲ ਜੇਹੜਾ ਚਿਹਰੇ ਦੀ ਜੇਹੜੀ ਸੀ ਚਮਕ ਦਮਕ ਜੇਹੜੀ ਵੱਧ ਜਾਂਦੀ ਸੀ। ਜਿਵੇਂ ਅੱਜ ਵੀ ਕਈ ਔਰਤਾਂ ਸੁਰਮਾ ਪਾਉਂਦੀਆਂ ਨੇ ਅੱਖਾਂ ਦੇ ਵਿੱਚ, ਜਿਹਨੂੰ ਕੱਜਲ ਕਹਿ ਦਿੱਤਾ ਜਾਂਦਾ, ਅੱਜ ਨਾਂ ਕੱਜਲ ਦਾ ਦਿੱਤਾ ਗਿਆ। ਇਸ ਕਰਕੇ ਸੁਰਮਾ ਪਾਉਣ ਤੋਂ ਭਾਵ ਸੀ ਕਿ ਉਹਦੀ ਅੱਖ ਜੇਹੜੀ ਸੀ ਹੋਰ ਜੇਹੜੀ ਆ ਸੋਹਣੀ ਲੱਗੇ, ਉਹਦਾ ਚਿਹਰਾ ਹੋਰ ਸੋਹਣਾ ਲੱਗੇ, ਜਿੱਥੇ ਉਹ ਇੰਨਾ ਫੱਬਿਆ ਵਾ। ਮਤਲਬ ਮਾਂ ਵਾਂਗੂੰ ਉਹਦੀ ਅਖੀਰਲੀ ਰਸਮ ਕੀਤੀ ਜਾਂਦੀ ਕਿ ਜਿਵੇਂ ਇੱਕ ਮਾਂ ਜੇਹੜੀ ਨਹੀਂ ਦੁਆਵਾਂ ਕਰਦੀ ਆ, ਤੇ ਮਾਂ ਨੂੰ ਜਿਵੇਂ ਪਾਣੀ ਵਾਰਨ ਦੀ ਮੁੜ ਕੇ ਦਿੱਤੀ ਗਈ ਜ਼ਿੰਮੇਵਾਰੀ, ਭੈਣਾਂ ਨੂੰ ਜਿੱਦਾਂ ਵਾ ਵੱਡੀ ਭੈਣ ਨੂੰ ਸਿਹਰਾ ਬੰਨ੍ਹਣ ਦੀ ਜ਼ਿੰਮੇਵਾਰੀ ਦਿੱਤੀ ਗਈ, ਛੋਟੀਆਂ ਭੈਣਾਂ ਨੂੰ ਜੇਹੜਾ ਵਾ ਵਾਗ ਗੁੰਦਣ ਦੀ ਜ਼ਿੰਮੇਵਾਰੀ ਦਿੱਤੀ ਗਈ। ਇਹ ਰਸਮਾਂ ਬਹੁਤ ਹੀ ਵਧੀਆ ਸਨ। ਆਪਾਂ ਪਹਿਲਾਂ ਵੀ ਇਹ ਵੀਡੀਓ ਬਣਾਈਆਂ ਸਨ ਇੱਕ ਪੇਜ ਦੇ ਉੱਪਰ, ਉਹ ਆਪਣਾ ਪੇਜ ਕਿਸੇ ਹੈਕਰ ਨੇ ਹੈਕ ਕਰ ਲਿਆ। ਹੁਣ ਆਪਾਂ ਦੁਬਾਰਾ ਬਣਾ ਰਹੇ ਹਾਂ ਕੱਲੀ ਕੱਲੀ ਵੀਡੀਓਜ਼ ਜੇਹੜੀ ਇਹਦੇ ਤੇ ਪੇਜਾਂ ਤੇ ਪਵੇਗੀ, ਯੂਟਿਊਬ ਤੇ ਇਹ ਵੀਡੀਓਜ਼ ਹੈਗੀਆਂ ਨੇ। ਇਸ ਕਰਕੇ ਵੱਡੀ ਭਰਜਾਈ ਨੂੰ ਸੁਰਮਾ ਪਾਉਣ ਦੀ ਰਸਮ ਬਹੁਤ ਹੀ ਸਤਿਕਾਰਯੋਗ ਸੀ। ਅੱਜ ਵੀ ਬਹੁਤ ਸਾਰੇ ਤੁਹਾਡੇ ਵਰਗੇ ਭੈਣ ਭਰਾਵਾਂ 'ਚ ਭਰਜਾਈਆਂ ਤੇ ਦੇਵਰਾਂ ਵਿੱਚ ਮਾਂ ਪੁੱਤਾਂ ਵਰਗੇ ਰਿਸ਼ਤੇ ਨੇ, ਬੜੇ ਮਿੱਠੇ ਰਿਸ਼ਤੇ ਨੇ। ਵੱਡੀਆਂ ਭਾਬੀਆਂ ਜੇਹੜੀਆਂ ਨੇ, ਉਹ ਆਪਣੇ ਪਰਿਵਾਰ ਦੀ ਬਿਹਤਰੀ ਲਈ, ਆਪਣੇ ਪਰਿਵਾਰ ਨੂੰ ਚੰਗਾ ਬਣਾਉਣ ਲਈ ਹਰ ਉਪਰਾਲਾ ਕਰਦੀਆਂ ਨੇ। ਬੇਸ਼ੱਕ ਕੁਝ ਭਰਜਾਈਆਂ ਹੋਣਗੀਆਂ ਜੇਹੜੀਆਂ ਕਿ ਸਭ ਕੁਝ ਹੀ ਖਾ ਚੱਟ ਜਾਂਦੀਆਂ ਨੇ, ਆਪਣੇ ਛੋਟੇ ਦੇਵਰਾਂ ਦਾ ਮਲੀਆ ਮੇਟ ਕਰ ਜਾਂਦੀਆਂ ਨੇ। ਕਹਿਣ ਤੋਂ ਭਾਵ ਉਹਦੀ ਪ੍ਰਾਪਰਟੀ ਸਾਰੀ ਖਾ ਲੈਣੀ ਜਾਂ ਉਹਨਾਂ ਦੀਆਂ ਖੁਸ਼ੀਆਂ ਹੀ ਖਾ ਲੈਣੀਆਂ, ਉਹ ਇੱਕ ਅਲੱਗ ਮੈਟਰ ਆ। ਲੇਕਿਨ ਅੱਜ ਆਪਾਂ ਗੱਲ ਕਰ ਰਹੇ ਹਾਂ ਕਿ ਸੁਰਮੇ ਦੀ। ਸੁਰਮੇ ਦੀ ਰਸਮ ਸਾਡੇ ਵੱਡਿਆਂ ਨੇ ਇਸ ਕਰਕੇ ਸ਼ੁਰੂ ਕੀਤੀ ਗਈ ਸੀ, ਉਹ ਇੱਕ ਸਤਿਕਾਰ ਵਜੋਂ ਤੇ ਮਾਂ ਪੁੱਤਾਂ ਦੇ ਰਿਸ਼ਤੇ ਵਾਂਗੂ ਇਹ ਬਣਾਇਆ ਗਿਆ ਸੀ। ਅੱਜ ਅਸੀਂ ਭੁੱਲ ਗਏ ਹਾਂ, ਅਸੀਂ ਅੱਜ ਟਿੱਚਰਾਂ ਮਜ਼ਾਕ 'ਚ ਰਿਸ਼ਤਾ ਰੱਖਤਾ। ਮੈਂ ਆਸ ਕਰਦਾ ਬਹੁਤ ਸਾਰੇ ਭੈਣ ਭਰਾ ਦੁਬਾਰਾ ਇਸ ਮੁਬਾਰਕ ਤੇ ਪਵਿੱਤਰ ਰਸਮ ਨੂੰ ਸਮਝਣ ਦੀ ਕੋਸ਼ਿਸ਼ ਕਰਨਗੇ। ਮੈਂ ਤੁਹਾਡਾ ਆਪਣਾ principal Bachittar Singh Tarsikka. ਜਿਉਂਦੇ ਵਸਦੇ ਰਹੋ, ਰੱਬ ਸੋਹਣਾ ਤੁਹਾਡੀ ਲੰਬੀ ਲੰਬੀ ਉਮਰ ਕਰਨ।